Amritsar ਦੇ ਹਾਈਵੇ ਰੋਡ ਤੇ ਖੰਨਾ ਪੇਪਰ ਮਿਲ ਦੇ ਕੋਲ ਉਸ ਸਮੇਂ ਸਨਸਨੀ ਫੈਲ ਗਈ, ਜਦੋਂ ਲੋਕਾਂ ਦੇ ਵੱਲੋਂ ਇੱਕ ਗੰਦੇ ਨਾਲੇ ਦੇ ਵਿੱਚ ATM machine ਵਰਗੀ ਲੋਹੇ ਦੀ ਚੀਜ਼ ਵੇਖੀ ਗਈ ਅਤੇ ਇਸ ਦੀ ਸੂਚਨਾ ਤੁਰੰਤ ਪੁਲਿਸ ਪ੍ਰਸ਼ਾਸਨ ਨੂੰ ਦਿੱਤੀ ਗਈ ਹੈ। ਉੱਥੇ ਹੀ ਮੌਕੇ ਤੇ ਪੁਲਿਸ ਪ੍ਰਸ਼ਾਸਨ ਆਪਣੇ ਅਮਲੇ ਦੇ ਨਾਲ ਪਹੁੰਚੇ ਨੇ ਅਤੇ JCB machine ਮੰਗਾ ਕੇ ਉਸ ਲੋਹੇ ਵਰਗੀ ਚੀਜ਼ ATM machine ਨੂੰ ਗੰਦੇ ਨਾਲੇ ਦੇ ਵਿੱਚੋਂ ਬਾਹਰ ਕੱਢਿਆ ਗਿਆ। ਸੋ ਇਸ ਮੌਕੇ ਇਲਾਕੇ ਦੇ ਲੋਕਾਂ ਨੇ ਦੱਸਿਆ ਕਿ ਜਦੋਂ ਅਸੀਂ ਵੇਖਿਆ, ਇੱਥੇ ਕਾਫੀ ਭੀੜ ਨਜ਼ਰ ਆ ਰਹੀ ਸੀ ਕਿ ਇੱਕ ਲੋਹੇ ਵਰਗੀ ATM machine ਵਾਂਗੂ ਦਿਖ ਰਹੀ ਹੈ ਤੇ ਗੰਦੇ ਨਾਲੇ ਦੇ ਵਿੱਚ ਡਿੱਗੀ ਪਈ ਆ। ਪੁਲਿਸ ਅਧਿਕਾਰੀ JCB machine ਦੇ ਨਾਲ ਬਾਹਰ ਕੱਢ ਰਹੇ ਸਨ ਤੇ ਉਹ ਹੁਣ ਇਸ ਨੂੰ ਸਾਫ਼ ਕਰਕੇ ਪਤਾ ਲੱਗੇਗਾ ਕਿ ਵਾਕਈ ਹੀ ATM machine ਆ ਜਾਂ ਫਿਰ ਕੋਈ ਹੋਰ ਚੀਜ਼ ਹੈ। ਪੁਲਿਸ ਦੇ ਵੱਲੋਂ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਨਮਸਤੇ ਜੀ।
ਕੁਲਵਿੰਦਰ ਸਿੰਘ ਮਾਨ, ਪ੍ਰਧਾਨ ਪਾਮ ਗਾਰਡਰ ਕਲੋਨੀ।
ਹਾਂਜੀ, ਕੀ ਗੱਲ ਹੋਈ ਜਿਹੜੀ ਇੱਥੇ ਅੱਜ ਨਾਲੇ ਦੇ ਵਿੱਚ ਮਸ਼ੀਨ ਜਿਹੜੀ ਮਿਲੀ?
ਇੱਥੇ ਰੌਲਾ ਪਿਆ ਸੀ ਕੋਈ ਲੋਹੇ ਦੀ ਚੀਜ਼ ਕੋ ਸੁੱਟ ਗਿਆ ਵਾ ਤੇ ਜਿਹੜਾ ਵੇਖਣ ਤੋਂ ਲੱਗਦਾ ਵੀ ATM machine ਲੱਗਦੀ ਹੈ।
ਹਾਂਜੀ ਹਾਂਜੀ।
ਬਾਕੀ ਪੁਲਿਸ ਆਈ, ਉਹ ਜਾਂਚ ਕਰੇਗੀ। ਹੁਣ ਇਹਨੂੰ ਧੋ ਕੇ ਵੇਖਣਗੇ ਵੀ ਕੀ ਹੈ, ਫਿਰ ਤੋਂ ਬਾਅਦ ਪਤਾ ਲੱਗੇਗਾ।
ਨਹੀਂ, ਹੁਣ ਮਸ਼ੀਨ ਬਾਹਰ ਲੱਗੀ ਹੈ, ਨਿਕਲੀ ਹੈ, ਲੱਗਦਾ ਵੀ ATM ਦੀ ਮਸ਼ੀਨ ਹੈ ਜਾਂ ਕੋਈ ਹੋਰ ਹੈ?
ਨਹੀਂ, ਕੋਈ ਹੈ ਤਾਂ ਸਾਨੂੰ ਲੱਗਦੀਆਂ ATM machine ਹੀ ਲੱਗਦੀ ਵੇਖਣ ਨੂੰ। ਬਾਕੀ ਧੋਣ ਤੋਂ ਬਾਅਦ ਪਤਾ ਲੱਗੇਗਾ ਇਹਨੂੰ, ਜਾਂਚ ਚੱਲਣ ਦੇ।
ਕਿੰਨੀ ਕੁ ਮੁਸ਼ੱਕਤ ਕਰਨੀ ਪਈ ਇਹਨੂੰ ਕੱਢਣ ਵਾਸਤੇ?
JCB ਮੰਗਾਉਣੀ ਪਈ ਆ, ਬੰਦਿਆਂ ਨੇ ਜਾ ਕੇ ਥੱਲਿਓਂ ਰੱਸਾ ਪਾਇਆ ਵਾ, ਫਿਰ ਮੁੜ ਕੇ ਨਿਕਲੀ ਬਾਹਰ। ਹੁਣ ਲੈ ਕੇ ਜਾਣਗੇ, ਫਿਰ ਵੇਖਣਗੇ ਕੀ ਇਹਦੇ ਵਿੱਚ।
ਠੀਕ ਹੈ।
ਮੈਂ ਐਸਆਈ ਕਵਲਜੀਤ ਸਿੰਘ, ਥਾਣਾ ਸਦਰ amritsar.
ਕਵਲ ਕਵਲਜੀਤ ਜੀ, ਕੀ ਇੱਥੇ ਪਾਇਆ ਗਿਆ, ਕੀ ਸੂਚਨਾ ਮਿਲੀ ਸੀ ਤੁਹਾਨੂੰ?
ਇੱਥੇ ਸੂਚਨਾ ਮਿਲੀ ਸੀ ਕਿ ਕੋਈ ਨਾ ਲੋਹੇ ਦੀ ਕੋਈ ਚੀਜ਼ ਆ, ATM machine type machine ਹੈਗੀ ਆ ਕੋਈ।
ਹਾਂ ਹਾਂ
ਉਹ ਹੁਣ ਕੱਢ ਕੇ ਵੈਰੀਫਾਈ ਕਰਾਂਗੇ ਤੇ ਚੈੱਕ ਕਰਦੇ ਆ ਵੀ ਕੀ ਹੈਗਾ ਵਾ।
ਨਹੀਂ, ਕੋਈ ਬੰਦੇ ਵੀ ਕਹਿੰਦੇ ਫੜੇ ਗਏ ਜਿਹੜੇ ਮਸ਼ੀਨ ਇੱਥੇ ਸੁੱਟ ਕੇ ਗਏ ਸੀ ਨਾਲੇ।
ਨਹੀਂ, ਬੰਦਿਆਂ ਦਾ ਨਹੀਂ ਹਾਲੇ ਕੋਈ ਹੋਈ, ਬੰਦੇ ਜਾਂਚ ਕਰ ਰਹੇ ਆ।
ਇਹ ਸੂਚਨਾ ਸੂਚਨਾ ਕੀ ਮਿਲੀ ਸੀ?
ਸੂਚਨਾ ਮਿਲੀ ਸੀ ਕੋਈ ਲੋਹੇ ਦਾ ਸਮਾਨ ਹੈ, ਕੋਈ ਲੋਹੇ ਦੀ ਮਸ਼ੀਨ ਟਾਈਪ ਕੋਈ ਹੈਗੀ ਆ, ATM machine type ਹੈਗੀ ਆ, ਪਰ ਹੁਣ ਕੱਢੀ ਆ ਬਾਹਰ, ਹੁਣ ਖੋਲ ਕੇ ਚੈੱਕ ਕਰਦੇ ਆ।
ਮੈਂ ਤੁਹਾਡੇ ਸਾਹਮਣੇ ਕਲੀਅਰ ਨਹੀਂ ਹੋਇਆ ਕਿ ATM ਹੈਗਾ ਕਿ ਨਹੀਂ ਹੈਗਾ।
ਹਾਲੇ ਹਾਂਜੀ, ਹਾਲੇ ਕਲੀਅਰ ਨਹੀਂ ਹੋਇਆ।
ਮੁਸ਼ੱਕਤ ਕਿੰਨੀ ਕੁ ਕਰਨੀ ਪਈ ਇਹਨੂੰ ਕੱਢਣ ਲਈ?
ਬੜੀ ਮੁਸ਼ਕਲ, ਤੁਹਾਨੂੰ ਪਤਾ ਹੀ ਹੈ, ਉਹ ਤਾਂ ਹੈ ਹੀ ਆ।
ਬੰਦਾ ਫੜਿਆ ਗਿਆ ਕੋਈ ਜੀ?
ਨਹੀਂ, ਬੰਦਾ ਨਹੀਂ ਹਾਲੇ ਕੋਈ ਵੀ।
ਅੱਛਾ ਵੀਰ ਜੀ, ਕਿੰਨਾ ਟਾਈਮ ਲੱਗਾ ਵਾ, ਕਿੰਨੀ ਦੇਰ ਪਹਿਲੇ ਤੁਹਾਨੂੰ ਪਤਾ ਲੱਗਾ ਸੀ ਤੇ ਕਦੋਂ ਆਪਾਂ ਕੱਢੀ ਆ ਮਸ਼ੀਨ, ਕਿੰਨੀ ਦੇਰ, ਕਿੰਨਾ ਟਾਈਮ ਲੱਗ ਗਿਆ?
ਘੰਟਾ ਡੇਢ ਘੰਟਾ ਤੇ ਲੱਗ ਹੀ ਗਿਆ ਜੀ।
ਇਨਫੋਰਮੇਸ਼ਨ ਕਿਹਨੇ ਦਿੱਤੀ, ਗੁਪਤ ਸੂਚਨਾ ਸੀ ਜਾਂ ਕਿਸੇ ਗੁਪਤ ਸੂਚਨਾ ਦਿੱਤੀ ਗਈ ਸੀ?
ਗੁਪਤ ਸੂਚਨਾ, ਗੁਪਤ ਸੂਚਨਾ ਹੈ। ਹਾਂਜੀ, ਜੋ ਬਣਦੀ ਹੈ ਕਾਰਵਾਈ ਜਾਂਚ ਕਰਦੇ ਆ, ਪਹਿਲਾਂ ਵੇਖਦੇ ਆ ਕੀ ਹੈਗਾ, ਬਸ ਜੋ ਹੋਏਗਾ ਉਸ ਹਿਸਾਬ ਨਾਲ ਕਾਰਵਾਈ ਕੀਤੀ।
ਤਾਂ ਹੁਣ ਅਗਲੀ ਕਾਰਵਾਈ ਕੀ ਆ? ਇੰਚਾਰਜ ਆਉਂਦੇ ਜਾਂ ਕਿਸ ਕਿ ਇੱਥੋਂ ਲੈ ਕੇ ਚੱਲਣੀ ਮਸ਼ੀਨ?
ਬਸ ਇੱਥੋਂ ਲੈ ਕੇ ਚੱਲੇ ਹੁਣ ਥਾਣੇ।
ਠੀਕ।
ਨਮਸਤੇ ਜੀ।
ਕੁਲਵਿੰਦਰ ਸਿੰਘ ਮਾਨ, ਪ੍ਰਧਾਨ ਪਾਮ ਗਾਰਡਰ ਕਲੋਨੀ।
ਹਾਂਜੀ, ਕੀ ਗੱਲ ਹੋਈ ਜਿਹੜੀ ਇੱਥੇ ਅੱਜ ਨਾਲੇ ਦੇ ਵਿੱਚ ਮਸ਼ੀਨ ਜਿਹੜੀ ਮਿਲੀ?
ਇੱਥੇ ਰੌਲਾ ਪਿਆ ਸੀ ਕੋਈ ਲੋਹੇ ਦੀ ਚੀਜ਼ ਕੋ ਸੁੱਟ ਗਿਆ ਵਾ ਤੇ ਜਿਹੜਾ ਵੇਖਣ ਤੋਂ ਲੱਗਦਾ ਵੀ ATM machine ਲੱਗਦੀ ਹੈ।
ਹਾਂਜੀ ਹਾਂਜੀ।
ਬਾਕੀ ਪੁਲਿਸ ਆਈ, ਉਹ ਜਾਂਚ ਕਰੇਗੀ। ਹੁਣ ਇਹਨੂੰ ਧੋ ਕੇ ਵੇਖਣਗੇ ਵੀ ਕੀ ਹੈ, ਫਿਰ ਤੋਂ ਬਾਅਦ ਪਤਾ ਲੱਗੇਗਾ।
ਨਹੀਂ, ਹੁਣ ਮਸ਼ੀਨ ਬਾਹਰ ਲੱਗੀ ਹੈ, ਨਿਕਲੀ ਹੈ, ਲੱਗਦਾ ਵੀ ATM ਦੀ ਮਸ਼ੀਨ ਹੈ ਜਾਂ ਕੋਈ ਹੋਰ ਹੈ?
ਨਹੀਂ, ਕੋਈ ਹੈ ਤਾਂ ਸਾਨੂੰ ਲੱਗਦੀਆਂ ATM machine ਹੀ ਲੱਗਦੀ ਵੇਖਣ ਨੂੰ। ਬਾਕੀ ਧੋਣ ਤੋਂ ਬਾਅਦ ਪਤਾ ਲੱਗੇਗਾ ਇਹਨੂੰ, ਜਾਂਚ ਚੱਲਣ ਦੇ।
ਕਿੰਨੀ ਕੁ ਮੁਸ਼ੱਕਤ ਕਰਨੀ ਪਈ ਇਹਨੂੰ ਕੱਢਣ ਵਾਸਤੇ?
JCB ਮੰਗਾਉਣੀ ਪਈ ਆ, ਬੰਦਿਆਂ ਨੇ ਜਾ ਕੇ ਥੱਲਿਓਂ ਰੱਸਾ ਪਾਇਆ ਵਾ, ਫਿਰ ਮੁੜ ਕੇ ਨਿਕਲੀ ਬਾਹਰ। ਹੁਣ ਲੈ ਕੇ ਜਾਣਗੇ, ਫਿਰ ਵੇਖਣਗੇ ਕੀ ਇਹਦੇ ਵਿੱਚ।
ਠੀਕ ਹੈ।
ਮੈਂ ਐਸਆਈ ਕਵਲਜੀਤ ਸਿੰਘ, ਥਾਣਾ ਸਦਰ amritsar.
ਹਾਂ ਕਵਲਜੀਤ ਜੀ, ਕੀ ਇੱਥੇ ਪਾਇਆ ਗਿਆ, ਕੀ ਸੂਚਨਾ ਮਿਲੀ ਸੀ?
ਇੱਥੇ ਸੂਚਨਾ ਮਿਲੀ ਸੀ ਕਿ ਕੋਈ ਨਾ ਲੋਹੇ ਦੀ ਕੋਈ ਚੀਜ਼ ਆ, ATM machine type machine ਹੈਗੀ ਆ ਕੋਈ।
ਹਾਂ ਹਾਂ
ਉਹ ਹੁਣ ਕੱਢ ਕੇ ਵੈਰੀਫਾਈ ਕਰਾਂਗੇ ਤੇ ਚੈੱਕ ਕਰਦੇ ਆ ਵੀ ਕੀ ਹੈਗਾ ਵਾ।
ਦੇਖੋ, ਬੰਦੇ ਵੀ ਕਹਿੰਦੇ ਫੜੇ ਗਏ ਜਿਹੜੇ ਮਸ਼ੀਨ ਇੱਥੇ ਸੁੱਟ ਕੇ ਗਏ ਸੀ ਨਾਲੇ।
ਨਹੀਂ, ਬੰਦਿਆਂ ਦਾ ਨਹੀਂ ਹਾਲੇ ਕੋਈ ਹੋਈ, ਬੰਦੇ ਜਾਂਚ ਕਰ ਰਹੇ ਆ।
ਇਹ ਸੂਚਨਾ ਸੂਚਨਾ ਕੀ ਮਿਲੀ ਸੀ?
ਸੂਚਨਾ ਮਿਲੀ ਸੀ ਕੋਈ ਲੋਹੇ ਦਾ ਸਮਾਨ ਹੈ, ਕੋਈ ਲੋਹੇ ਦੀ ਮਸ਼ੀਨ ਟਾਈਪ ਕੋਈ ਹੈਗੀ ਆ, ATM machine type ਹੈਗੀ ਆ, ਪਰ ਹੁਣ ਕੱਢੀ ਆ ਬਾਹਰ, ਹੁਣ ਖੋਲ ਕੇ ਚੈੱਕ ਕਰਦੇ ਆ।
ਮੈਂ ਤੁਹਾਡੇ ਸਾਹਮਣੇ ਕਲੀਅਰ ਨਹੀਂ ਹੋਇਆ ਕਿ ATM ਹੈਗਾ ਕਿ ਨਹੀਂ ਹੈਗਾ।
ਹਾਲੇ ਹਾਂਜੀ, ਹਾਲੇ ਕਲੀਅਰ ਨਹੀਂ ਹੋਇਆ।
ਮੁਸ਼ੱਕਤ ਕਿੰਨੀ ਕੁ ਕਰਨੀ ਪਈ ਇਹਨੂੰ ਕੱਢਣ ਲਈ?
ਬੜੀ ਮੁਸ਼ਕਲ, ਤੁਹਾਨੂੰ ਪਤਾ ਹੀ ਹੈ, ਉਹ ਤਾਂ ਹੈ ਹੀ ਆ।
ਬੰਦਾ ਫੜਿਆ ਗਿਆ ਕੋਈ ਜੀ?
ਨਹੀਂ, ਬੰਦਾ ਨਹੀਂ ਹਾਲੇ ਕੋਈ ਵੀ।
ਅੱਛਾ ਵੀਰ ਜੀ, ਕਿੰਨਾ ਟਾਈਮ ਲੱਗਾ ਵਾ, ਕਿੰਨੀ ਦੇਰ ਪਹਿਲੇ ਤੁਹਾਨੂੰ ਪਤਾ ਲੱਗਾ ਸੀ ਤੇ ਕਦੋਂ ਆਪਾਂ ਕੱਢੀ ਆ ਮਸ਼ੀਨ, ਕਿੰਨੀ ਦੇਰ, ਕਿੰਨਾ ਟਾਈਮ ਲੱਗ ਗਿਆ?
ਘੰਟਾ ਡੇਢ ਘੰਟਾ ਤੇ ਲੱਗ ਹੀ ਗਿਆ ਜੀ।
ਇਨਫੋਰਮੇਸ਼ਨ ਕਿਹਨੇ ਦਿੱਤੀ, ਗੁਪਤ ਸੂਚਨਾ ਸੀ ਜਾਂ ਕਿਸੇ ਗੁਪਤ ਸੂਚਨਾ ਦਿੱਤੀ ਗਈ ਸੀ?
ਗੁਪਤ ਸੂਚਨਾ, ਗੁਪਤ ਸੂਚਨਾ ਹੈ। ਹਾਂਜੀ, ਜੋ ਬਣਦੀ ਹੈ ਕਾਰਵਾਈ ਜਾਂਚ ਕਰਦੇ ਆ, ਪਹਿਲਾਂ ਵੇਖਦੇ ਆ ਕੀ ਹੈਗਾ ਵਾ, ਜੋ ਹੋਏਗਾ ਉਸ ਹਿਸਾਬ ਨਾਲ ਕਾਰਵਾਈ ਕਰਾਂਗੇ।
ਤਾਂ ਹੁਣ ਅਗਲੀ ਕਾਰਵਾਈ ਕੀ ਆ? ਇੰਚਾਰਜ ਆਉਂਦੇ ਜਾਂ ਕਿਸ ਕਿ ਇੱਥੋਂ ਲੈ ਕੇ ਚੱਲਣੀ ਮਸ਼ੀਨ?
ਬਸ ਇੱਥੋਂ ਲੈ ਕੇ ਚੱਲੇ ਹੁਣ ਥਾਣੇ।
ਠੀਕ, ਤਾਂ ਬਿਲਕੁਲ।